ਹਾਂ ਕਿ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਨੇ ਨੀਅਰ ਨਾਰਮਲ ਚੱਲ ਰਹੀਆਂ ਹੈਗੀਆਂ ਨੇ, ਬਟ ਤੇਰਾਂ ਤੋਂ ਪੰਦਰਾਂ ਤਰੀਕ ਤੱਕ ਫੇਰ ਇੱਕ ਜਿਹੜਾ ਰੇਨ ਸਪੈਲ ਐਕਸਪੈਕਟਡ ਹੈ। ਕੱਲ੍ਹ ਹਾਰਵੈਸਟਿੰਗ ਦਾ ਸੀਜ਼ਨ ਚੱਲ ਰਿਹਾ, ਸੋ ਫਾਰਮਰਸ ਨੂੰ ਚਾਹੀਦਾ ਕਿ ਉਹ ਜਿਹੜਾ ਆਪਦਾ ਹਾਰਵੈਸਟਿੰਗ ਦਾ ਹੈਗਾ ਉਹਦੇ ਹਿਸਾਬ ਨਾਲ ਹੀ ਪਲਾਨ ਕਰਨ। ਜੀ, ਜੇ ਅਸੀਂ ਜਿਹੜਾ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੀ ਗੱਲ ਕਰੀਏ ਤਾਂ ਕੱਲ੍ਹ ਦਾ ਮੈਕਸਿਮਮ ਟੈਂਪਰੇਚਰ ਤੇਤੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਬੱਤੀ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਸੀ। ਸੋ ਲਗਭਗ ਇੱਕ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਡੇ ਟਾਈਮ ਟੈਂਪਰੇਚਰ ਅਸੀਂ ਰਿਕਾਰਡ ਕੀਤਾ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਪੰਦਰਾਂ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਪੰਦਰਾਂ ਪੁਆਇੰਟ ਨੌ ਡਿਗਰੀ ਸੈਂਟੀਗ੍ਰੇਡ ਹੈ। ਸੋ ਲਗਭਗ ਪੁਆਇੰਟ ਫਾਈਵ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਨੀਚੇ ਅੱਜ ਦਾ ਮਿਨੀਮਮ ਟੈਂਪਰੇਚਰ ਰਿਕਾਰਡ ਕੀਤਾ ਗਿਆ। ਸੋ ਅਸੀਂ ਕਹਿ ਸਕਦੇ ਹਾਂ ਕਿ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਨੇ ਨੀਅਰ ਨਾਰਮਲ ਚੱਲ ਰਹੀਆਂ ਹੈਗੀਆਂ ਨੇ। ਆਉਣ ਵਾਲੇ ਦੋ ਤਿੰਨ ਦਿਨ ਹਲੇ ਜਿਹੜੀਆਂ ਵੈਦਰ ਕੰਡੀਸ਼ਨ ਕਲੀਅਰ ਔਰ ਡਰਾਈ ਰਹਿਣ ਦੀ ਪ੍ਰੈਡਿਕਸ਼ਨ ਹੈ, ਬਟ ਤੇਰਾਂ ਤੋਂ ਪੰਦਰਾਂ ਤਰੀਕ ਤੱਕ ਫੇਰ ਇੱਕ ਜਿਹੜਾ ਰੇਨ ਸਪੈਲ ਐਕਸਪੈਕਟਡ ਹੈ, ਕਿਉਂਕਿ ਇੱਕ ਡਬਲਿਊ ਡੀ ਸਿਸਟਮ ਦੀ ਫੇਰ ਡਿਵੈਲਪਮੈਂਟ ਹੋ ਰਹੀ ਹੈ। ਸੋ ਤੇਰਾਂ ਤੋਂ ਪੰਦਰਾਂ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਥਾਵਾਂ 'ਤੇ ਜਿਹੜੀ ਲਾਈਟ ਟੂ ਮੋਡਰੇਟ ਬਾਰਿਸ਼ ਜ਼ਰੂਰ ਹੋ ਸਕਦੀ। ਪੰਜਾਬ ਦੇ ਵਿੱਚ ਕਾਫੀ ਥਾਵਾਂ 'ਤੇ ਜਿਹੜੀ ਲਾਈਟ ਟੂ ਮੋਡਰੇਟ ਬਾਰਿਸ਼ ਤੇਰਾਂ ਤੋਂ ਪੰਦਰਾਂ ਦੇ ਵਿੱਚ ਹੋ ਸਕਦੀ ਹੈ। ਥੋੜ੍ਹੀ ਗ੍ਰੈਜੂਅਲ ਰਾਈਜ਼ ਤਾਂ ਟੈਂਪਰੇਚਰ ਦੇ ਵਿੱਚ ਹੋ ਸਕਦੀ ਹੈ, ਬਟ ਕੋਈ ਸਿਗਨੀਫੀਕੈਂਟ ਅਸੀਂ ਚੇਂਜ ਹਲੇ ਨਹੀਂ ਐਕਸਪੈਕਟ ਕਰ ਰਹੇ, ਕਿਉਂਕਿ ਤਿੰਨ ਚਾਰ ਦਿਨਾਂ ਤੋਂ ਬਾਅਦ ਫਿਰ ਇੱਕ ਜਿਹੜੀ ਸਿਸਟਮ ਦੀ ਡਿਵੈਲਪਮੈਂਟ ਹੈ, ਕਿਉਂਕਿ ਜਦੋਂ ਵੀ ਡਬਲਿਊ ਡੀ ਸਿਸਟਮ ਡਿਵੈਲਪ ਹੁੰਦਾ, ਕਲਾਊਡੀਨੈਸ ਹੁੰਦੀ ਹੈ, ਤਾਂ ਉਹਦੇ ਨਾਲ ਡੇ ਟਾਈਮ ਟੈਂਪਰੇਚਰ ਥੋੜ੍ਹਾ ਨੀਚੇ ਆ ਜਾਂਦਾ, ਨਾਈਟ ਟਾਈਮ ਜ਼ਰੂਰ ਥੋੜ੍ਹਾ ਉੱਪਰ ਹੋ ਚਲੇ ਜਾਂਦਾ। ਸੋ ਤਾਂ ਕਰਕੇ ਅਸੀਂ ਜਿਹੜੀ ਕੋਈ ਸਿਗਨੀਫੀਕੈਂਟ ਚੇਂਜ ਟੈਂਪਰੇਚਰ ਦੇ ਵਿੱਚ ਹਲੇ ਨਹੀਂ ਐਕਸਪੈਕਟ ਕਰ ਰਹੇ। ਅਪ੍ਰੈਲ ਮਹੀਨੇ ਦੇ ਵਿੱਚ ਜਿਹੜੀ ਨਾਰਮਲ ਬਾਰਿਸ਼ ਹੈ ਜੀ ਅਠਾਰਾਂ ਪੁਆਇੰਟ ਸੱਤ ਮਿਲੀਮੀਟਰ ਹੈ, ਪਰ ਇਸ ਵਾਰੀ ਹਲੇ ਤੱਕ ਇਸ ਮਹੀਨੇ ਦੇ ਵਿੱਚ ਕੋਈ ਬਾਰਿਸ਼ ਰਿਕਾਰਡ ਨਹੀਂ ਕੀਤੀ ਗਈ। ਜੀ, ਫਿਲਹਾਲ ਅਸੀਂ ਇਹੀ ਦੱਸ ਸਕਦੇ ਹਾਂ ਕਿ ਤੇਰਾਂ ਤੋਂ ਪੰਦਰਾਂ ਦੇ ਵਿੱਚ ਜਿਹੜਾ ਇੱਕ ਸਿਸਟਮ ਦੀ ਜ਼ਰੂਰ ਡਿਵੈਲਪਮੈਂਟ ਹੈ, ਸੋ ਉਹਦੇ ਨਾਲ ਜਿਹੜੀ ਲਾਈਟ ਟੂ ਮੋਡਰੇਟ ਬਾਰਿਸ਼ ਪੰਜਾਬ ਦੇ ਵਿੱਚ ਕਾਫੀ ਹਿੱਸਿਆਂ ਦੇ ਵਿੱਚ ਹੋ ਸਕਦੀ ਹੈ।
ਤੇ ਉਸ ਤੋਂ ਬਾਅਦ ਫਿਰ ਮੈਮ ਡਰਾਈ ਰਹੂਗਾ ਮੌਸਮ, ਗਰਮੀ ਵਧੂਗੀ ਫਿਰ?
ਬਿਲਕੁਲ ਜੀ, ਇੱਕ ਵਾਰੀ ਜਦੋਂ ਸਿਸਟਮ ਪਾਸ ਕਰ ਗਿਆ ਫਿਰ ਜਿਹੜੀਆਂ ਕੰਡੀਸ਼ਨਸ ਇੱਕ ਵਾਰੀ ਕਲੀਅਰ ਹੀ ਹੋਣਗੀਆਂ, ਬਟ ਕਿਉਂਕਿ ਤੇਰਾਂ ਤੋਂ ਪੰਦਰਾਂ ਦੇ ਵਿੱਚ ਥੋੜ੍ਹੀ ਬਾਰਿਸ਼ ਲਾਈਟ ਟੂ ਮੋਡਰੇਟ ਕਾਫੀ ਥਾਵਾਂ 'ਤੇ ਐਕਸਪੈਕਟਡ ਹੈ, ਸੋ ਉਦੋਂ ਜ਼ਰੂਰ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਹਾਰਵੈਸਟਿੰਗ ਦਾ ਸੀਜ਼ਨ ਚੱਲ ਰਿਹਾ। ਸੋ ਫਾਰਮਰਸ ਨੂੰ ਚਾਹੀਦਾ ਕਿ ਉਹ ਜਿਹੜਾ ਆਪਦਾ ਹਾਰਵੈਸਟਿੰਗ ਦਾ ਹੈਗਾ ਉਹਦੇ ਹਿਸਾਬ ਨਾਲ ਹੀ ਪਲਾਨ ਕਰਨ, ਔਰ ਜੇ ਆਲਰੇਡੀ ਹਾਰਵੈਸਟਡ ਪ੍ਰੋਡਿਊਸ ਹੈਗੀ ਆ ਉਹਨੂੰ ਵੀ ਉਹਦੇ ਤੋਂ ਪਹਿਲਾਂ ਉਹਨਾਂ ਨੂੰ ਸੰਭਾਲ ਲੈਣਾ ਚਾਹੀਦਾ ਤਾਂ ਕਿ ਉਹਦਾ ਕੋਈ ਨੁਕਸਾਨ ਨਾ ਹੋ ਸਕੇ।